ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਤਹਿਤ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਦੇ ਮਿਆਰ ਵਿੱਚ ਸੁਧਾਰ ਕਰਨ ਲਈ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਅਗਵਾਈ ਵਿੱਚ ਸ਼ੁਰੂ ਕੀਤੇ ਪ੍ਰੋਗਰਾਮ ਪੰਜਾਬ ਸਿੱਖਿਆ ਕ੍ਰਾਂਤੀ ਅਧੀਨ ਸੂਬੇ ਦੇ ਸਕੂਲਾਂ ਵਿੱਚ ਕੀਤੇ ਵਿਕਾਸ ਕਾਰਜਾਂ ਦੇ ਉਦਘਾਟਨੀ ਸਮਾਗਮ ਅੱਜ ਐਮੀਨੈਂਸ ਸਕੂਲ ਭਾਦਸੋਂ ਵਿਖੇ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਸ਼ਿਰਕਤ ਕੀਤੀ ਅਤੇ ਸਕੂਲ ਦੇ ਆਲੇ ਦੁਆਲੇ ਨਵੀਂ ਬਣੀ ਚਾਰ ਦੀਵਾਰੀ ਦਾ ਉਦਘਾਟਨ ਵੀ ਕੀਤਾ ਗਿਆ। ਸਕੂਲ ਦੇ ਪ੍ਰਿੰਸੀਪਲ ਇੰਦਰਪ੍ਰੀਤ ਘਈ ਵੱਲੋਂ ਸਕੂਲ ਵਿੱਚ ਕਰਾਏ ਕੰਮਾਂ ਬਾਰੇ ਜਾਣਕਾਰੀ ਵੀ ਦਿੱਤੀ। ਇਸ ਤੋਂ ਬਾਅਦ ਆਏ ਹੋਏ ਮਹਿਮਾਨਾਂ ਦਾ ਸਕੂਲ ਦੇ ਪ੍ਰਿੰਸੀਪਲ ਇੰਦਰਪ੍ਰੀਤ ਘਈ ਵੱਲੋਂ ਧੰਨਵਾਦ ਕੀਤਾ ਗਿਆ। ਭਾਦਸੋਂ ਤੋਂ PB news channel ਲਈ ਭਰਪੂਰ ਸਿੰਘ ਮਟਰਾ ਦੇ ਨਾਲ ਸੁਨੀਲ ਕੁਮਾਰ ਕੌੜਾ ਦੀ ਖਾਸ ਰਿਪੋਰਟ।
ਤੇਰਾ ਕੈਮਰਾ ਆ ਰਿਹਾ ਬ੍ਰਦਰ ਯਾਰ।
ਇਹ ਲੈ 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 ਲੈ, ਹੋਰ ਇਹ ਠੀਕ ਹੈ, ਠੀਕ ਹੈ।
ਦਾ ਪ੍ਰੋਗਰਾਮ ਜਿਹੜਾ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ੁਰੂ ਹੋਇਆ। ਅੱਜ ਨਾਭਾ ਦੇ ਵਿੱਚ ਮੈਂ ਸਵੇਰੇ ਜੀ ਜੱਸਾ ਮਾਜਰਾ ਪਿੰਡ ਦੇ ਵਿੱਚ ਪ੍ਰਾਇਮਰੀ ਐਲੀਮੈਂਟਰੀ ਸਕੂਲ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਉਦਘਾਟਨ ਕੀਤੇ ਨੇ ਜੀ ਚਾਰ ਕੰਮਾਂ ਦੇ, ਜਿਹਦੇ ਵਿੱਚ ਨਵੇਂ ਕਲਾਸਰੂਮ ਬਣੇ ਨੇ ਜੀ, ਥੱਲੇ ਫਰਸ਼ ਪਿਆ ਜੀ, ਵਾਸ਼ਰੂਮ ਪਏ ਨੇ ਔਰ ਚਾਰ ਦੀਵਾਰੀ ਜਿਹੜੀ ਹੈ ਜੀ ਉਹ ਹੋਈ ਹੈ ਸਕੂਲ ਦੀ। ਤੇ ਤਕਰੀਬਨ ਐ ਸਮਝ ਲਓ ਕਿ 10 ਲੱਖ ਦੇ ਆਸ-ਪਾਸ ਦੀ ਲਾਗਤ ਨਾਲ ਉੱਥੇ ਕੰਮ ਜਿਹੜੇ ਹੋਏ ਆ। ਉਸ ਤੋਂ ਬਾਅਦ ਨੌਰਾ ਪਿੰਡ ਦੇ ਵਿੱਚ ਜਿਹੜਾ ਐਲੀਮੈਂਟਰੀ ਸਕੂਲ ਹੈ ਜੀ, ਬਹੁਤ ਛੋਟਾ ਸਕੂਲ ਹੈ, ਬੇਸ਼ੱਕ ਉੱਥੇ ਬੱਚੇ ਜਿਹੜੇ ਆ ਜੀ 60-65 ਹੀ ਨੇ, ਪਰ ਹੌਲੀ ਹੌਲੀ ਗਿਣਤੀ ਵੱਧ ਰਹੀ ਹੈ। ਉੱਥੇ ਵੀ 4.5 ਲੱਖ ਦੀ ਲਾਗਤ ਨਾਲ ਚਾਰ ਦੀਵਾਰੀ ਬਣੀ ਹੈ, ਉਹਦਾ ਬਹੁਤ ਸ਼ਾਨਦਾਰ ਗੇਟ ਬਣ ਰਿਹਾ। ਤੇ ਹੁਣ ਜਿਹੜਾ ਜੀ ਭਾਦਸੋਂ ਐਮੀਨੈਂਸ ਸਕੂਲ ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ, ਸਾਡੇ ਪ੍ਰਿੰਸੀਪਲ ਘਈ ਸਾਹਿਬ ਬਹੁਤ ਸ਼ਾਨਦਾਰ ਕੰਮ ਕਰ ਰਿਹਾ, ਪੂਰਾ ਸਟਾਫ ਬਹੁਤ ਅੱਛਾ ਕੰਮ ਕਰ ਰਿਹਾ। 63 ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਮਨਜ਼ੂਰ ਹੋਈ ਸੀਗੀ, ਜਿਹਦੇ ਵਿੱਚ 31 ਲੱਖ 5 ਹਜ਼ਾਰ ਰੁਪਏ ਜਿਹੜਾ ਆਲਰੇਡੀ ਆ ਚੁੱਕਿਆ ਜੀ, ਔਰ ਜਿਹਦੇ ਵਿੱਚ ਚਾਰ ਦੀਵਾਰੀ ਦੀ ਗ੍ਰਾਂਟ ਜਿਹੜੀ ਹੈ ਜੀ ਉਹ 17 ਲੱਖ ਰੁਪਈਆ, ਪੁਰਾਣੀ ਚਾਰ ਦੀਵਾਰੀ ਦੀ ਰਿਪੇਅਰ ਜਿਹੜੀ ਹੈ ਜੀ 4 ਲੱਖ ਰੁਪਈਆ, ਰਿਪੇਅਰ ਐਂਡ ਮੇਨਟੇਨੈਂਸ ਗ੍ਰਾਂਟ ਜਿਹੜੀ ਹੈ ਜੀ 3 ਲੱਖ 25 ਹਜ਼ਾਰ, ਔਰ ਨਵੇਂ ਕਮਰਿਆਂ ਦੀ ਉਸਾਰੀ ਵਾਸਤੇ ਜੀ ਤਕਰੀਬਨ ਇਹ ਹੈਗਾ ਜੀ, ਇਹ ਕਿੰਨੀ ਹੈ ਜੀ ਗ੍ਰਾਂਟ? ਹਾਂਜੀ, 63 ਲੱਖ ਹੈ ਜੀ ਟੋਟਲ। ਇਹਦੇ ਵਿੱਚੋਂ ਕੰਮ ਕੁਝ ਚੱਲ ਰਹੇ ਨੇ ਔਰ ਬਾਕੀ ਕੰਮ ਜਿਹੜੇ ਆ ਜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸ਼ੁਰੂ ਹੋਣਗੇ, ਨਵੇਂ ਸ਼ੁਰੂ ਹੋਣਗੇ। ਔਰ ਐਮੀਨੈਂਸ ਸਕੂਲ ਜਿਹੜਾ ਹੈ ਜੀ, ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਭਾਦਸੋਂ ਦਾ ਇਹ ਐਮੀਨੈਂਸ ਸਕੂਲ ਜਿਹੜਾ ਜੀ, ਜਿਹਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਟੀਚਰ ਸਾਹਿਬਾਨ ਦਾ ਬਹੁਤ ਵੱਡਾ ਯੋਗਦਾਨ, ਮੈਂ ਵੀ ਨਾਲ ਆਇਆ ਸੀ। ਅਸੀਂ ਇੱਕ ਕੈਂਪੇਨ ਸ਼ੁਰੂ ਕੀਤੀ ਸੀ ਕਿ ਆਪਣੇ ਬੱਚਿਆਂ ਦਾ ਦਾਖਲਾ ਜਿਹੜਾ ਤੁਸੀਂ ਸਰਕਾਰੀ ਸਕੂਲ 'ਚ ਕਰਾਓ। ਉਹਦਾ ਬਹੁਤ ਵੱਡਾ ਉਭਾਰ ਜਿਹੜਾ ਜੀ ਆਇਆ ਔਰ ਇਸ ਵਕਤ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਦੀ ਗਿਣਤੀ ਬਹੁਤ ਵੱਡੀ ਮਾਤਰਾ ਦੇ ਵਿੱਚ ਵਧੀ ਹੈ। ਉਹਦਾ ਕਾਰਨ ਇਹ ਵੀ ਹੈ ਕਿ ਇੱਥੇ ਪੰਜ ਛੇ ਵੈਨਾਂ ਜਿਹੜੀਆਂ ਨੇ ਸਰਕਾਰ ਵੱਲੋਂ ਲਾਈਆਂ ਗਈਆਂ ਨੇ, ਜਿਹੜੇ ਗਰੀਬ ਪੇਰੈਂਟਸ ਨੇ ਉਹ 200 ਰੁਪਇਆ ਦਿੰਦੇ ਨੇ। ਅਗਰ 200 ਨਹੀਂ ਵੀ ਹੈਗਾ ਤਾਂ ਕੋਈ ਜਿਹੜੇ ਸਮਾਜ ਸੇਵੀ ਨੇ ਉਹ ਸਹਿਯੋਗ ਕਰਕੇ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ। ਸਿਕਿਉਰਿਟੀ ਗਾਰਡ ਰੱਖੇ ਗਏ ਆ, ਚੌਕੀਦਾਰ ਰੱਖੇ ਗਏ ਆ, ਔਰ ਬੱਚਿਆਂ ਨੂੰ ਲੈ ਕੇ ਆਉਣਾ, ਬੱਚਿਆਂ ਨੂੰ ਛੱਡ ਕੇ ਆਉਣਾ, ਇਹ ਬਹੁਤ ਸੇਫ ਤਰੀਕੇ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ। ਤੇ ਇਹ ਸਿੱਖਿਆ ਕ੍ਰਾਂਤੀ ਜਿਹੜੀ ਹੈ ਜੀ, ਜਿਹਦੇ ਵਿੱਚ ਪੰਜਾਬ ਦੇ ਵਿੱਚ ਚਾਰ ਦੀਵਾਰੀਆਂ ਦੇ ਕੰਮ, ਪੰਜਾਬ ਦੇ ਵਿੱਚ ਜਿਹੜੇ ਥੱਲੇ ਬਹਿਣ ਵਾਸਤੇ ਡੈਸਕ ਨੇ ਜੀ, ਉਹ ਬਣ ਰਹੇ।
ਅੱਜ ਜੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਕੂਲ ਦੀ ਜਿਹੜੀ ਚਾਰ ਦੀਵਾਰੀ ਨਵੀਂ ਬਣੀ ਹੈ, ਜਿਹਦੇ ਵਿੱਚ ਲਗਭਗ 17 ਲੱਖ ਰੁਪਏ ਦੇ ਨਾਲ ਨਵੀਂ ਚਾਰ ਦੀਵਾਰੀ ਦਾ ਬਣਾਈ ਗਈ ਹੈ। ਅੱਜ ਉਸ ਦਾ ਉਦਘਾਟਨ ਮਾਨਯੋਗ ਹਲਕਾ ਵਿਧਾਇਕ ਦੇਵ ਮਾਨ ਜੀ ਵੱਲੋਂ ਕੀਤਾ ਜਾ ਰਿਹਾ ਹੈ।
ਇਸ ਤੋਂ ਇਲਾਵਾ ਹੋਰ?
ਦੱਸੋ ਜੀ।
ਚਾਰ ਦੀਵਾਰੀ ਦੀ ਗ੍ਰਾਂਟ ਹੈ ਜੀ, ਉਹਦਾ ਉਦਘਾਟਨ ਐਮਐਲਏ ਸਾਹਿਬ ਕਰਨ ਆ ਰਹੇ ਨੇ ਤੇ ਇੱਕ ਕਮਰੇ ਦੀ ਗ੍ਰਾਂਟ ਆਈ ਹੈ ਸਾਨੂੰ, ਉਹਦਾ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ।
ਇਸ ਤੋਂ ਇਲਾਵਾ ਵੀ ਲਗਭਗ 32 ਲੱਖ ਰੁਪਏ ਦੇ ਨਾਲ ਜਿਹੜੀ ਰਿਪੇਅਰ ਤੁਸੀਂ ਦੇਖ ਰਹੇ ਹੋ ਸਕੂਲ ਵਿੱਚ ਚੱਲ ਰਿਹਾ ਰਿਪੇਅਰ ਦਾ ਕੰਮ, ਉਹ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ ਅਗਲੇ 2-3 ਮਹੀਨਿਆਂ ਦੇ ਵਿੱਚ। ਤੇ ਉਸ ਤੋਂ ਬਾਅਦ ਹੋਰ ਵੀ ਗ੍ਰਾਂਟ ਦੀ ਡਿਮਾਂਡ, ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਜੋ ਗ੍ਰਾਂਟ ਦਿੱਤੀਆਂ ਜਾ ਰਹੀਆਂ ਨੇ ਸਕੂਲ ਦੀ ਡਿਵੈਲਪਮੈਂਟ ਨੂੰ ਬਹੁਤ ਅੱਛੇ ਤਰੀਕੇ ਨਾਲ ਲੱਗ ਰਿਹਾ। Thank you.
Kaur, science mistress. ਸਾਡੇ ਸਕੂਲ ਨੂੰ ਸਰਕਾਰ ਵੱਲੋਂ ਬਹੁਤ ਸਾਰੀਆਂ ਗ੍ਰਾਂਟਸ ਪ੍ਰਾਪਤ ਹੋਈਆਂ ਨੇ ਤੇ ਸਾਡੇ ਲਈ ਇਹ ਮਾਣ ਵਾਲੀ ਗੱਲ ਆ ਵੀ ਜਿਹੜੀ ਸਾਡੀ ਬਾਉਂਡਰੀ ਵਾਲ ਦਾ ਕੰਮ ਇੰਨੇ ਟਾਈਮ ਤੋਂ ਰੁਕਿਆ ਹੋਇਆ ਸੀਗਾ, ਅੱਜ ਉਹ ਸੰਪੂਰਨ ਹੋ ਗਿਆ ਤੇ ਹਲਕਾ ਵਿਧਾਇਕ ਦੇਵ ਸਿੰਘ ਮਾਨ ਉਸ ਦਾ ਉਦਘਾਟਨ ਕਰਨ ਲਈ ਸਾਡੇ ਕੋਲ ਪਹੁੰਚ ਰਹੇ ਨੇ। ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਆ ਤੇ ਅਸੀਂ ਤਹਿ ਦਿਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਅਸੀਂ ਭਵਿੱਖ ਵਿੱਚ ਵੀ ਉਮੀਦ ਕਰਦੇ ਹਾਂ ਵੀ ਸਾਨੂੰ ਹੋਰ ਵੀ ਬਹੁਤ ਸਾਰੀਆਂ ਗ੍ਰਾਂਟਸ ਪ੍ਰਾਪਤ ਹੋਣ ਤਾਂ ਕਿ ਸਾਡਾ ਸਕੂਲ ਜਿਹੜਾ ਹੈਗਾ ਦਿਨ ਰਾਤ ਹੋਰ ਵੀ ਜ਼ਿਆਦਾ ਤਰੱਕੀ ਕਰ ਸਕੇ। Thank you.
ਸ਼ੌਕੀਨ ਕੁੜੀਏ, ਨੀ ਤੂੰ ਸੂਟ 'ਚ ਸੋਹਣੀ ਲੱਗਦੀ, ਨਾ ਪਾਇਆ ਕਰ ਜੀਨ ਕੁੜੀਏ। ਪੰਜਾਬਣੇ ਸ਼ੌਕੀਨ ਕੁੜੀਏ। ਉੱਡਣ ਕਬੂਤਰ ਚੀਨੇ ਨੀ ਅੱਖ ਮਟਕਾਉਂਦੀ ਤੋਂ। ਤੇਰੇ ਡਿੱਗਣ ਪਤਾਸੇ ਮੂੰਹੋਂ ਬੋਲੀਆਂ ਪਾਉਂਦੀ ਤੋਂ। ਉੱਡਣ ਕਬੂਤਰ ਚੀਨੇ ਨੀ ਅੱਖ ਮਟਕਾਉਂਦੀ ਤੋਂ। ਡਿੱਗਣ ਪਤਾਸੇ ਮੂੰਹੋਂ ਬੋਲੀਆਂ ਪਾਉਂਦੀ ਤੋਂ। ਤੂੰ ਨੱਚਦੀ ਉੱਡੀ ਤੇ ਮਾਰੇ ਤੋਂ ਹਿੱਲਦੀ ਜ਼ਮੀਨ ਕੁੜੀਏ। ਨੀ ਤੂੰ ਸੂਟ 'ਚ ਸੋਹਣੀ ਲੱਗਦੀ, ਨਾ ਪਾਇਆ ਕਰ ਜੀਨ ਕੁੜੀਏ। ਪੰਜਾਬਣੇ ਸ਼ੌਕੀਨ ਕੁੜੀਏ।
ਜਦ ਪਾ ਕੇ ਝਾਂਜਰਾਂ ਤੁਰਦੀ ਨੀ ਪੱਕੀ। ਸਾਡੇ ਸਾਰੇ ਸ਼ਰੀਫ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ।
ਸੰਸਥਾ ਦੇ ਵਿਹੜੇ ਵਿੱਚ ਪਹੁੰਚਣ ਤੇ ਸੰਸਥਾ ਦੇ ਮੁਖੀ ਸ਼੍ਰੀ ਪ੍ਰੀਤਿੰਦਰ ਘਈ ਜੀ, ਪ੍ਰਿੰਸੀਪਲ ਜੀ, ਸਮੂਹ ਸਟਾਫ ਮੈਂਬਰਸ ਅਤੇ ਵਿਦਿਆਰਥੀਆਂ ਵੱਲੋਂ ਨਿੱਘਾ ਸਵਾਗਤ ਕਰਦੇ ਹਾਂ। ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਲਈ।
ਵੱਡੇ ਪੱਧਰ ਤੇ ਤਰੱਕੀ ਕਰ ਰਿਹਾ। ਔਰ ਇੱਕ ਵਾਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪ੍ਰੀਤਇੰਦਰ ਘਈ ਸਾਹਿਬ ਜਿਹੜੇ ਪ੍ਰਿੰਸੀਪਲ ਨੇ ਇੱਥੋਂ ਦੇ, ਉਹਨਾਂ ਦਾ ਤਾੜੀਆਂ ਮਾਰ ਕੇ ਇੱਕ ਵਾਰ ਸਵਾਗਤ ਕਰੋ ਜ਼ੋਰਦਾਰ। ਜਦੋਂ ਮੁੱਖ ਮੰਤਰੀ ਸਾਹਿਬ ਨੇ 7 ਤਰੀਕ ਨੂੰ ਆਗਾਜ਼ ਕੀਤਾ ਸਿੱਖਿਆ ਕ੍ਰਾਂਤੀ ਦਾ, ਤੇ ਘਈ ਸਾਹਿਬ ਸਾਡੇ ਭਰਾ, ਇਹਨਾਂ ਦੀ ਡਿਊਟੀ ਉੱਥੇ ਸੀਗੀ, ਉੱਥੇ ਵੀ ਬਹੁਤ ਸ਼ਾਨਦਾਰ ਪ੍ਰੋਗਰਾਮ ਇਹਨਾਂ ਨੇ ਕਰਾਇਆ। ਔਰ ਭਾਦਸੋਂ ਦੇ ਵਿੱਚ ਵੀ ਅੱਜ ਇਹਨਾਂ ਦਾ ਬਹੁਤ ਹੀ ਹੁਣ ਤੱਕ ਦਾ ਜਿਹੜੇ ਪ੍ਰੋਗਰਾਮ ਹੋਏ ਨੇ, ਸਭ ਤੋਂ ਵਧੀਆ ਪ੍ਰੋਗਰਾਮ ਭਾਦਸੋਂ ਦਾ, ਤਕਰੀਬਨ 1150, 1200 ਦੀ ਹਾਜ਼ਰੀ ਜਿਹੜੀ ਇੱਥੇ ਦੱਸ ਰਹੀ ਆ ਕਿ ਕਿੰਨੇ ਇਸ ਇਲਾਕੇ ਦੇ ਬੱਚੇ ਜਿਹੜੇ ਆ ਸਕੂਲ ਦਾ ਹਿੱਸਾ ਬਣ ਗਏ ਨੇ, ਕਿੰਨੇ ਪੇਰੈਂਟਸ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਆ ਜਿਨ੍ਹਾਂ ਦੇ ਬੱਚੇ ਐਮੀਨੈਂਸ ਸਕੂਲ ਦੇ ਵਿੱਚ ਐਜੂਕੇਸ਼ਨ ਮੁਫਤ ਲੈ ਰਹੇ ਨੇ, ਵਰਦੀ ਮੁਫਤ ਮਿਲ ਰਹੀ ਹੈ, ਕਿਤਾਬਾਂ ਮੁਫਤ ਮਿਲ ਰਹੀਆਂ ਨੇ, ਸਿਕਿਉਰਿਟੀ ਗਾਰਡ ਨੇ ਔਰ ਚੌਂਕੀਦਾਰ ਨੇ ਔਰ ਪਿੰਡਾਂ ਦੇ ਵਿੱਚੋਂ ਲਿਆਉਣ ਵਾਸਤੇ ਗੱਡੀਆਂ ਨੇ ਤੇ ਜਿਹੜੀਆਂ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ ਘਰੋਂ ਲੈ ਕੇ ਆਉਂਦੀਆਂ ਨੇ ਔਰ ਘਰੇ ਛੱਡ ਕੇ ਆਉਂਦੀਆਂ ਨੇ। ਔਰ ਜੀ ਜੀ, ਬਿਲਕੁਲ। ਔਰ ਜਿਹੜੇ ਇੱਥੋਂ ਦੇ ਸਮਾਜ ਸੇਵੀ ਨੇ, ਕੁਝ ਵਾਲੀਬਾਲ ਗਰੁੱਪ ਹੈ, ਡਾਕਟਰ ਸਾਹਿਬਾਨ ਨੇ ਜਿਹੜੇ ਹਰੇਕ ਮਹੀਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ 20-20 ਹਜ਼ਾਰ ਰੁਪਏ ਦਾ ਯੋਗਦਾਨ ਪਾਉਂਦੇ ਆ। ਉਹ ਕਾਹਦੇ ਲਈ ਪਾਉਂਦੇ ਆ? ਜਿਹੜੀਆਂ ਬੱਸਾਂ ਅਸੀਂ ਪਿੰਡਾਂ 'ਚ ਲਾਈਆਂ ਹੋਈਆਂ ਨੇ, ਉਹਦੇ ਵਿੱਚ 200 ਰੁਪਈਆ ਪੇਰੈਂਟਸ ਦਿੰਦੇ ਨੇ ਔਰ ਬਾਕੀ ਜਿਹੜਾ ਹੈਗਾ 1000, 1500, 1800 ਸਾਰਾ ਜਿਹੜੀ ਇਹ ਸਰਕਾਰ ਪਾਉਂਦੀ ਹੈ। ਪਰ ਕਈ ਐਸੇ ਬੱਚੇ ਨੇ ਜਿਹੜੇ 200 ਰੁਪਈਆ ਵੀ ਨਹੀਂ ਦੇ ਸਕਦੇ, ਤਾਂ ਉਹ ਜਿਹੜੇ ਪੈਸੇ ਆ ਫਿਰ ਜਿਹੜੇ ਸਮਾਜ ਸੇਵੀ ਨੇ ਸਾਡੇ, ਉਹ ਇਹ 'ਚ ਯੋਗਦਾਨ ਪਾਉਂਦੇ ਆ। 40,000 ਰੁਪਈਆ ਹਰੇਕ ਮਹੀਨੇ, ਹਰੇਕ ਮਹੀਨੇ ਪਾਉਂਦੇ ਨੇ, ਹਰੇਕ ਮਹੀਨੇ ਦਾ ਯੋਗਦਾਨ ਉਹ ਪਾ ਰਹੇ ਨੇ ਔਰ ਬੱਚੇ ਜਿਹੜੇ ਆ ਬੜੇ ਸੇਫਲੀ ਪਿੰਡਾਂ ਦੇ ਵਿੱਚੋਂ ਆਉਂਦੇ ਨੇ। ਬਾਕੀ ਜਿਹੜਾ ਟੋਟਲੀ ਯਾਨੀ ਕਿ 200 ਰੁਪਈਆ ਪੇਰੈਂਟਸ ਪਾਉਂਦੇ ਨੇ, ਜਿਹੜੇ ਨਹੀਂ ਪਾ ਸਕਦੇ ਉਹ ਸਮਾਜ ਸੇਵੀ ਪਾ ਰਹੇ ਆ। ਬਾਕੀ ਜਿਹੜਾ 1800, 2000 ਦਾ ਖਰਚਾ ਸਾਰਾ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਪਾ ਰਹੀ ਹੈ। ਸੋ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜੀ ਅੱਗੇ ਵਧ ਰਹੀ ਹੈ। ਔਰ ਅੱਜ ਇਸ ਸਮਾਗਮ ਦੇ ਵਿੱਚ, ਕਿਉਂਕਿ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਮੈਨੂੰ ਯਾਦ ਹੈ ਜਦੋਂ ਮੈਂ ਐਮਐਲਏ ਨਹੀਂ ਸੀਗਾ ਔਰ ਮੈਂ ਸਕੂਲਾਂ ਦੇ ਵਿੱਚ ਜਾਂਦਾ ਸੀਗਾ, ਮੈਂ ਪਿੰਡਾਂ ਦੇ ਵਿੱਚ ਜਾਂਦਾ ਸੀਗਾ, ਭਾਦਸੋਂ ਸ਼ਹਿਰ ਚ ਆਉਂਦਾ ਸੀ, ਨਾਭਾ ਸ਼ਹਿਰ ਚ ਆਉਂਦਾ ਸੀ, ਮੈਂ ਇਹ ਗੱਲ ਦਾ ਜ਼ਿਕਰ ਕਰਦਾ ਸੀਗਾ ਕਿ ਇੱਕ ਵਾਰੀ ਵਿਸ਼ਵਾਸ ਕਰੋ ਸਾਡੇ ਤੇ ਕਿ ਅਸੀਂ ਉਹ ਕੰਮ ਕਰਾਂਗੇ ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਅਸੀਂ ਸਿੱਖਿਆ ਦੀ ਗੱਲ ਕਰਾਂਗੇ, ਅਸੀਂ ਸਿਹਤ ਦੀ ਗੱਲ ਕਰਾਂਗੇ, ਅਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਦੀ ਗੱਲ ਕਰਾਂਗੇ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ ਨੂੰ ਕਰਪਸ਼ਨ ਮੁਕਤ ਕਰਾਂਗੇ। ਚਾਰ ਪੰਜ ਚੀਜ਼ਾਂ ਮੇਨ ਹੁੰਦੀਆਂ ਨੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ। ਸਿਹਤ ਸਭ ਤੋਂ ਜ਼ਰੂਰੀ ਕੰਮ ਹੈ, ਦੂਜੇ ਨੰਬਰ ਤੇ ਸਿੱਖਿਆ ਉਸ ਤੋਂ ਵੀ ਜ਼ਰੂਰੀ ਕੰਮ ਹੈ ਜੀ। ਉਸ ਤੋਂ ਬਾਅਦ ਹੈਗਾ ਜੀ ਕਿ ਜਿਹੜਾ ਪੀਣ ਵਾਲਾ ਪਾਣੀ ਹੈ ਸਾਨੂੰ ਸ਼ੁੱਧ ਮਿਲੇ, ਜਾਂ ਜਿਹੜੇ ਕਿਸਾਨ ਖੇਤੀ ਕਰਦੇ ਨੇ ਉਹਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ, ਜਿਹੜਾ ਕੁਦਰਤੀ ਪਾਣੀ ਹੈ, ਉਹ ਪਹਿਲਾਂ ਜਿਹੜਾ ਜਾਂਦਾ ਹੁੰਦਾ ਸੀ 30-35 ਸਾਲ ਬੰਦ ਹੋ ਗਿਆ ਸੀ, ਉਹ ਦੁਬਾਰਾ ਜਾਣਾ ਸ਼ੁਰੂ ਹੋ ਗਿਆ। ਨਹਿਰਾਂ ਪੱਕੀਆਂ ਹੋ ਰਹੀਆਂ ਨੇ ਔਰ ਪੰਜਾਬ ਦੇ ਵਿੱਚ ਪਾਣੀ ਜਿਹੜਾ ਜਿਹਦਾ ਪੱਧਰ ਉੱਪਰ ਆਉਣਾ ਸ਼ੁਰੂ ਹੋ ਗਿਆ। ਤੁਸੀਂ ਦੇਖਿਆ ਹੋਣਾ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਬਜਟ ਸੈਸ਼ਨ ਸੀਗਾ 2025-26, ਮੈਂ ਉਹਦੇ ਵਿੱਚ ਮਤਾ ਮੂਵ ਕੀਤਾ ਸੀਗਾ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣ ਵਾਸਤੇ ਕਿ ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਥੱਲੇ ਜਾ ਰਿਹਾ ਔਰ ਅਗਰ ਅਸੀਂ ਇਹਦਾ ਧਿਆਨ ਨਾ ਕੀਤਾ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਜਿਹੜਾ ਬੰਜਰ ਹੋ ਜਾਏਗਾ। ਇੱਥੇ ਇਨਸਾਨ ਦਾ ਜਿਉਣਾ ਤਾਂ ਮੁਸ਼ਕਲ ਹੋ ਹੀ ਜਾਣਾ, ਇੱਥੇ ਪ੍ਰਕਿਰਤੀ ਵੀ ਖਤਮ ਹੋ ਜਾਣੀ ਹੈ, ਫੁੱਲ ਪੌਦੇ ਸਾਰੇ ਖਤਮ ਹੋ ਜਾਣੇ, ਕੁਦਰਤ ਖਤਮ ਹੋ ਜਾਣੀ ਹੈ। ਤੇ ਉਹ ਮਤਾ ਜਿਹੜਾ ਉਹਦੇ ਤੇ ਵਿਚਾਰ ਚਰਚਾ ਹੋਈ, ਲਗਭਗ 27 ਐਮਐਲਏ ਨੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਜਿਹੜੇ ਨੁਮਾਇੰਦੇ ਚੁਣ ਕੇ ਆਏ ਆ, ਉਹਨਾਂ ਨੇ ਉੱਤੇ ਆਪਣੇ ਵਿਚਾਰ ਦਿੱਤੇ। ਸਪੀਕਰ ਸਾਹਿਬ ਖੁਦ ਬੋਲੇ, ਡਿਪਟੀ ਸਪੀਕਰ ਸਾਹਿਬ ਬੋਲੇ, ਆਪੋਜੀਸ਼ਨ ਲੀਡਰ ਬੋਲੇ ਔਰ ਆਪੋਜੀਸ਼ਨ ਦੇ ਬਹੁਤ ਸਾਰੇ।